ਭਾਰਤ ਤੇ ਮੈਂ ਦਲਜੀਤ ਅਜਨੂਹਾ। ਦੋਸਤੋ, ਅਸੀਂ ਅਕਸਰ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਜਦੋਂ ਵੀ ਕਿਤੇ ਜਨਹਿਤ ਦੀ ਗੱਲ ਹੋਵੇ, ਆਵਾਮ ਦੀ ਗੱਲ ਹੋਵੇ, ਲੋਕਾਂ ਦੀ ਗੱਲ ਹੋਵੇ ਜਾਂ ਵਿਸ਼ਵ ਦੀ ਗੱਲ ਹੋਵੇ, ਕਿਤੇ ਨਾ ਕਿਤੇ ਸੁੱਖ ਸ਼ਾਂਤੀ ਸਮਰਿੱਧੀ ਦੀ ਗੱਲ ਹੋਵੇ, ਤਾਂ ਅਸੀਂ ਉੱਥੇ ਜਾ ਕੇ ਜਿਹੜੀ ਐਫਰਟਸ ਕੀਤੀ ਜਾਂਦੀ ਉਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ, ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਹਾਂ, ਤਾਂ ਕਿ ਬਹੁਤ ਸਾਰੇ ਦਰਸ਼ਕ ਵੀ ਇਹੋ ਜਿਹਾ ਕਾਰਜ ਕਰਨਾ ਚਾਹੁੰਦੇ ਆ, ਪਰ ਕਿਸੇ ਨਾ ਕਿਸੇ ਕਾਰਨ, ਚਾਹੇ ਮਾਰਗਦਰਸ਼ਨ ਤੋਂ ਬਗੈਰ, ਚਾਹੇ ਕਿਸੇ ਹੋਰ ਕਾਰਨ ਜਿਹੜੇ ਉਹ ਨਹੀਂ ਕਰ ਸਕਦੇ। ਸੋ ਇਸੇ ਗੱਲਬਾਤ ਨੂੰ, ਇਸ ਤਰ੍ਹਾਂ ਦੀ ਗੱਲਬਾਤ ਨੂੰ ਲੈ ਕੇ ਅਸੀਂ ਗੱਲ ਕਰਦੇ ਹਾਂ। ਅੱਜ ਬਸੀ ਗੁਲਾਮ ਹੁਸੈਨ ਦੇ ਪ੍ਰਾਚੀਨ ਸ਼ਿਵ ਮੰਦਿਰ ਜਿਹੜੇ ਹੈਗੇ ਆ, ਜਿਹੜਾ ਮਹੰਤ ਉਦੈਗਿਰੀ ਜੀ ਦੀ ਨੇਤਰਤਵ ਦੇ ਵਿੱਚ ਜਿਹੜਾ ਸੰਗਤਾਂ ਨੂੰ ਉੱਥੇ ਆਸ਼ੀਰਵਾਦ ਦਿੱਤਾ ਜਾਂਦਾ, ਸਮੇਂ-ਸਮੇਂ ਤੇ ਓਕੇਜ਼ਨ ਕਰਾਏ ਜਾਂਦੇ ਆ। ਔਰ 13 ਫਰਵਰੀ ਨੂੰ ਇੱਕ ਬਹੁਤ ਵੱਡਾ 1101 ਹਵਨ ਕੁੰਡੇ ਜਿਹੜਾ ਕਰਵਾਇਆ ਜਾ ਰਿਹਾ ਮਹਾਰਾਜ ਸਵਾਮੀ ਉਦੈਗਿਰੀ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਨਾਲ। ਅਸੀਂ ਉਹਨਾਂ ਨਾਲ ਗੱਲ ਕਰਾਂਗੇ ਅੱਜ ਇਸ ਮੰਦਿਰ ਦੇ ਅਨੰਨ ਭਗਤ ਜਿਹੜੇ ਅਨੁਰਾਗ ਸੂਦ ਜੀ ਹੈ, ਵੀ ਇਹ ਪ੍ਰੋਗਰਾਮ ਜਿਹੜਾ ਹੈ ਕਦੋਂ ਤੋਂ ਹੋ ਰਿਹਾ, ਕਿਵੇਂ ਹੋ ਰਿਹਾ ਔਰ ਇਹਦੇ ਲਈ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ। ਸੂਦ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
ਮਿਹਰਬਾਨੀ ਜਨੋਹਾ ਜੀ।
ਸੂਦ ਸਾਹਿਬ, ਇਹ ਜਿਹੜਾ ਤੁਸੀਂ ਕਾਰਜਕ੍ਰਮ ਦਾ ਆਯੋਜਨ ਕਰ ਰਹੇ ਹੋ 13 ਫਰਵਰੀ ਨੂੰ, ਜਿਹੜਾ ਵੱਡਾ 1101 ਕੁੰਡੀ ਹੈ, ਉਹ ਕਿਸ ਤਰ੍ਹਾਂ ਦੀ ਪਲੈਨਿੰਗਸ ਕੀਤੀਆਂ ਜਾ ਰਹੀਆਂ?
ਜਨੋਹਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਤੁਹਾਨੂੰ ਕਹਿਣਾ ਚਾਹਾਂਗਾ, ਮੈਂ ਤਾਂ ਖੁਦ ਹੈਰਾਨ ਹਾਂ।
ਜੀ। ਜੀ।
ਪਿਛਲੇ ਯੱਗ 'ਚ ਮੈਂ ਜੁੜਿਆ ਰਿਹਾ, 201 ਵਿਦਵਾਨਾਂ ਨੇ 11 ਮਾਰਚ ਤੋਂ ਲੈ ਕੇ 31 ਮਾਰਚ ਤੱਕ ਯੱਗ ਕੀਤਾ, ਉਹ ਵੀ ਵਿਸ਼ਵ ਸ਼ਾਂਤੀ ਲਈ ਸੀ। ਮੈਨੂੰ ਹੈਰਾਨੀ ਇਹ ਹੈ ਕਿ ਮਹਾਰਾਜ ਨੇ ਇਹ ਕਿਹਾ ਕਿ ਇਹਨਾਂ ਦੇ ਗੁਰੂ ਜਿਹੜੇ ਸੀਗੇ ਸਵਾਮੀ ਬਸੰਤ ਗਿਰੀ ਜੀ ਬ੍ਰਹਮਲੀਨ, ਉਹਨਾਂ ਨੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ ਹੈ ਕਿ ਜੋ ਵੀ ਤੁਸੀਂ ਜਨ ਕਲਿਆਣ ਲਈ, ਵਿਸ਼ਵ ਕਲਿਆਣ ਲਈ, ਸਭ ਦੇ ਭਲੇ ਲਈ ਧਾਰਮਿਕ ਅਨੁਸ਼ਠਾਨ ਜੋ ਵੀ ਤੂੰ ਯੱਗ ਕਰਨਾ ਚਾਹੂੰਗਾ, ਤੈਨੂੰ ਕਦੀ ਉਹਦੇ 'ਚ ਕੋਈ ਰੁਕਾਵਟ ਨਹੀਂ ਆਏਗੀ।
ਜੀ।
ਹੁਣ ਮਹਾਰਾਜ ਕੋਲ ਇੰਨੇ ਰਿਸੋਰਸਿਸ ਵੀ ਨਹੀਂ ਹੈ, ਪਰ ਫਿਰ ਵੀ ਇੰਨੇ ਵੱਡੇ ਵੱਡੇ ਇਹਨਾਂ ਨੇ ਯੱਗ ਕੀਤੇ। ਹੁਣ ਦੇਖੋ, ਜੋ ਯੱਗ ਕਰਦਾ ਸੰਨਿਆਸੀ, ਉਹ ਸਿਰਫ ਸਾਡੇ ਵਰਗੇ ਗ੍ਰਹਿਸਤੀਆਂ ਨੂੰ ਹੀ ਫਾਇਦਾ ਹੁੰਦਾ।
ਜੀ। ਬਿਲਕੁਲ ਜੀ, ਬਿਲਕੁਲ।
ਯੱਗ ਦਾ, ਕਿਉਂਕਿ ਜਿਹੜੇ ਸੰਨਿਆਸੀ ਹੈ ਉਹ ਤਾਂ ਪਹਿਲਾਂ ਹੀ ਆਪਣਾ ਸ਼ਰਾਧ ਕਰ ਚੁੱਕੇ ਹੁੰਦੇ, ਉਹਨਾਂ ਨੂੰ ਯੱਗ ਦਾ ਕੋਈ ਫਾਇਦਾ ਨਹੀਂ ਹੁੰਦਾ। ਇਹ ਤਾਂ ਜਿਹੜੀ ਦੁਨੀਆ ਹੈਗੀ, ਸਾਡੇ ਵਰਗੇ ਗ੍ਰਹਿਸਤੀ, ਉਹਨਾਂ ਦੇ ਭਲੇ ਲਈ ਯੱਗ ਹੁੰਦੇ ਆ। ਸਵਾਮੀ ਜੀ ਨੂੰ ਕਿਉਂਕਿ ਇਹਨਾਂ ਦੇ ਗੁਰੂ ਜੀ ਦਾ ਆਸ਼ੀਰਵਾਦ ਹੈ, ਇਸ ਕਰਕੇ ਮੈਨੂੰ ਤਾਂ ਪੂਰਾ ਵਿਸ਼ਵਾਸ ਹੈ ਕਿ ਇੰਨਾ ਵੱਡਾ ਕੰਮ ਅਭੂਤਪੂਰਵ, ਇੰਨੇ ਲਾਰਜ ਸਕੇਲ ਤੇ, ਜਿੱਥੇ ਕਿ 1101 ਕੁੰਡ ਬਣਨੇ, 1101 ਹੀ ਵਿਦਵਾਨ ਆਣੇ, ਤਾਂ ਰੋਜ਼ 9 ਤੋਂ 12 ਵਜੇ ਤੱਕ ਇਹ ਦੁਪਹਿਰ ਨੂੰ ਹੋਣਾ, ਤਾਂ 19 ਫਰਵਰੀ 2026 ਤੋਂ ਸ਼ੁਰੂ ਹੋਣਾ, ਤਾਂ ਤਕਰੀਬਨ 7 ਤੋਂ ਲੈ ਕੇ 11 ਦਿਨਾਂ ਤੱਕ ਇਹ ਚੱਲਣਾ।
ਜੀ।
ਤਾਂ ਦੱਸੋ ਕਿੰਨੇ ਵੱਡੇ ਸਕੇਲ ਤੇ ਹੋਣਾ। ਤਾਂ ਜਦ ਇਹਦੇ ਯੱਗ 'ਚ ਜੋ ਸਮੱਗਰੀ ਪੈਣੀ, ਉਹ ਵੀ ਸਵਾਮੀ ਜੀ ਨੇ ਖੁਦ ਤਿਆਰ ਕਰਾਣੀ, ਤਾਂ ਵਾਤਾਵਰਨ ਕਿੰਨਾ ਸ਼ੁੱਧ ਹੋਊਗਾ।
ਜੀ, ਪਰਿਆਵਰਨ ਜਿਹੜਾ ਕਾਫੀ ਸ਼ੁੱਧ ਹੋਣਾ ਜਿੱਥੇ ਸੰਗਤਾਂ ਦੀ ਗੱਲ ਹੋਣੀ ਹੈ।
ਜੀ।
ਜੀ।
ਤਾਂ ਸਵਾਮੀ ਜੀ ਤਾਂ ਇਹ ਵੀ ਕਹਿੰਦੇ ਜਿਹੜਾ ਮੈਂ ਯੱਗ ਹੈ, ਇਹ ਸਿਰਫ ਵਿਸ਼ਵ ਸ਼ਾਂਤੀ ਲਈ ਕਰ ਰਿਹਾ। ਹੁਣ ਜਿਹੜਾ ਕਿ ਸਾਰੇ ਪਾਸੇ, ਚਾਰੋਂ ਪਾਸੇ ਅਫਰਾ ਤਫਰੀ ਫੈਲੀ ਹੋਈ, ਲੜਾਈਆਂ ਲੱਗੀ ਹੋਈਆਂ, ਕਹਿੰਦੇ ਜੇ ਅਸੀਂ ਪਰਮਾਤਮਾ ਵੱਲ ਲੱਗਾਂਗੇ, ਮਨੁੱਖਤਾ ਦਾ ਅਸੀਂ ਭਲਾ ਕਰਾਂਗੇ, ਯੱਗ ਆਦਿ ਕਰਾਂਗੇ, ਕਹਿੰਦੇ ਤਾਂ ਹੀ ਅਸੀਂ ਬਚ ਸਕਦੇ ਹਾਂ। ਤਾਂ ਸਵਾਮੀ ਜੀ ਇਸ ਭਾਵਨਾ ਨਾਲ ਇਹ ਯੱਗ ਕਰ ਰਹੇ। ਇਸ ਕਰਕੇ ਸਾਡਾ ਸਭ ਦਾ ਇੱਕ ਪਾਵਨ ਕਰਤੱਵ ਬਣ ਜਾਂਦਾ ਕਿ ਅਸੀਂ ਵੀ ਸਵਾਮੀ ਜੀ ਦਾ ਇਹ ਜਿਹੜਾ ਪੁੰਨ ਦਾ ਕੰਮ ਹੈ, ਦੁਨੀਆ ਦੀ ਭਲਾਈ ਲਈ ਕੰਮ ਹੈ, ਉਹਦੇ ਵਿੱਚ ਅਸੀਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਈਏ, ਤਾਂ ਉਹਦੇ ਯੱਗ 'ਚ ਹਿੱਸਾ ਲੈਣ ਲਈ ਯਜਮਾਨ ਬਣੀਏ।
ਆਪਣੇ ਜਿਹੜੇ ਨਾਮ ਹੈ ਸ਼੍ਰੀ ਸਿਧੇਸ਼ਵਰ ਸ਼ਿਵ ਮੰਦਰ ਬਸੀ ਗੁਲਾਮ ਹੁਸੈਨ ਜਾ ਕੇ ਸਵਾਮੀ ਜੀ ਨੂੰ ਅਸੀਂ ਨੋਟ ਕਰਾਈਏ, ਤਾਂ ਇਹੋ ਜਿਹਾ ਜਿਹੜਾ ਪੁੰਨ ਦਾ ਮੌਕਾ ਬਾਰ-ਬਾਰ ਕਦੇ ਨਹੀਂ ਆਣਾ। ਅਜਨੋਹਾ ਜੀ।
ਜੀ ਬਿਲਕੁਲ।
ਕਾਲੇਸ਼ਵਰ ਵਾਲੇ ਜਿਹੜੇ ਸਵਾਮੀ ਜੀ ਆ, ਉੱਥੇ ਜਿਹੜੇ ਸਪਿਰਚੁਅਲ ਹੈਡ ਹੈ ਸਵਾਮੀ ਵਿਸ਼ਵਾਨੰਦ ਜੀ ਮਹਾਰਾਜ, ਤੁਹਾਨੂੰ ਪਤਾ ਕਾਲੇਸ਼ਵਰ ਮਹਾਤੀਰਥ ਹਜ਼ਾਰਾਂ ਸਾਲ ਪੁਰਾਣਾ ਤੀਰਥ ਹੈਗਾ ਬਿਆਸ ਨਦੀ ਦੇ ਕੰਢੇ। ਉਹ ਕਹਿ ਰਹੇ ਸੀਗੇ ਕਿ ਇਹ ਇਹੋ ਜਿਹਾ ਯੱਗ ਅੱਜ ਤੋਂ 100 ਸਾਲ ਪਹਿਲਾਂ 1925 ਵਿੱਚ ਕਾਲੇਸ਼ਵਰ 'ਚ ਹੋਇਆ ਸੀ। ਉਹਦੇ ਬਾਅਦ ਮੈਨੂੰ ਲੱਗਦਾ ਪੂਰੇ ਨਾਰਥ ਇੰਡੀਆ 'ਚ, ਖਾਸ ਕਰਕੇ ਪੰਜਾਬ 'ਚ ਤਾਂ ਇਹ ਯੱਗ ਹੁਣ ਪਹਿਲੀ ਵਾਰ ਹੋਣ ਜਾ ਰਿਹਾ। ਤੇ ਇਸ ਕਰਕੇ ਸਾਡਾ ਸਭ ਦਾ ਕਰਤੱਵ ਹੈ ਕਿ ਅਸੀਂ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਈਏ।
ਜੀ ਸੂਦ ਸਾਹਿਬ, ਅਸੀਂ ਇਸ ਗੁਫ਼ਤਗੂ ਨੇ ਦਾ ਤੁਹਾਡੇ ਕੋਲ ਗੁਪਤਾ ਜੀ ਬੈਠੇ ਆ ਤੇ ਸਵਾਮੀ ਜੀ ਵੀ ਕੋਈ ਗੱਲ ਜਿਹੜੀ ਕਰਨੀ ਚਾਹੁੰਦੇ ਆ, ਮੈਂ ਸਮਝਦਾ ਵੀ ਉਹ ਗੁਪਤਾ ਜੀ ਵੀ ਇਹਨਾਂ ਨੂੰ ਭਗਤਾ ਮੰਗਦੇ ਤੇ ਅਸੀਂ ਉਹਨਾਂ ਦੇ ਨਾਲ ਇਸ ਵਿਸ਼ੇ ਤੇ ਗੱਲ ਕਰ ਲੈਂਦੇ ਜਿਹੜੀ ਸਵਾਮੀ ਜੀ ਨੇ ਨਿਰਦੇਸ਼ ਦਿੱਤਾ ਆ। ਕੋਸ਼ਿਸ਼ ਕਰਾਂਗੇ ਅਸੀਂ ਉਹਨਾਂ ਦੇ ਨਾਲ ਗੱਲ ਕਰ ਲਈਏ। ਤੁਸੀਂ ਇਹ ਜਿਹੜੀ ਗੱਲ ਕੀਤੀ ਹੈ ਵੀ ਜਿਹੜਾ ਇਸ ਵੇਲੇ ਜਜਮਾਨ ਜਿਹੜੇ ਆ ਕਾਫੀ ਇੱਥੇ ਅਪਰੋਚ ਕਰਨ, ਸਵਾਮੀ ਜੀ ਦੇ ਅਪਰੋਚ ਕਰਨ, ਇੱਥੇ ਆ ਕੇ ਆਪਣਾ ਵੱਧ ਤੋਂ ਵੱਧ ਬਣਨ, ਤੇ ਨਾਲ ਦੀ ਨਾਲ ਜਿਵੇਂ ਤਿਆਰੀਆਂ ਦੀ ਗੱਲ ਕੀਤੀ ਹੈ, ਤੁਸੀਂ ਦੱਸਿਆ ਵੀ ਇਹ ਜਿਹੜਾ ਚੱਲਣਾ ਹੈ, ਚੱਲਣ ਦੇ ਵਿੱਚ 11 7 ਤੋਂ 11 ਦਿਨ ਚੱਲਣਾ ਜਿਹੜਾ, ਇਹਦੇ ਵਿੱਚ ਹੋਰ ਕਿਸ ਕਿਸਮ ਦਾ, ਜਿੱਦਾਂ ਪਰਿਆਵਰਨ ਦੀ ਲੈ ਕੇ ਗੱਲ ਕੀਤੀ ਆ, ਵਿਸ਼ਵ ਸ਼ਾਂਤੀ ਲਈ ਗੱਲ ਕੀਤੀ ਆ, ਤੇ ਨਾਲ ਦੀ ਨਾਲ ਹੋਰ ਕਿਹੜਾ ਜਿਹੜਾ ਅਹਿਮ ਕੰਮ ਹੈ ਇਸ ਹਵਨ ਜੱਗ ਦੇ ਨਾਲ ਜਿਹੜਾ ਹੋਰ ਆ?
ਜਿਹੜੇ ਅਹਿਮ ਕੰਮ ਹੈ ਸ਼੍ਰੀ ਸਿਧੇਸ਼ਵਰ ਸ਼ਿਵ ਮੰਦਿਰ 'ਚ ਮਹਾਰਾਜ ਜੀ ਦੀ ਕਿਰਪਾ ਨਾਲ ਇਹਦਾ ਇੱਥੇ ਹਮੇਸ਼ਾ ਹੀ ਹੁੰਦਾ, 24 ਘੰਟੇ ਇੱਥੇ ਲੰਗਰ ਚੱਲਦਾ, ਮੈਡੀਕਲ ਕੈਂਪ ਲੱਗਦੇ, ਤੇ ਨਾਲ ਨਾਲ ਹੀ ਮਹਾਰਾਜ ਨੂੰ ਛੋਟੇ ਬੱਚਿਆਂ ਨੂੰ ਪੜ੍ਹਾਈ ਲਈ, ਪਿੰਡ ਦੇ ਬੱਚਿਆਂ ਨੂੰ ਇੱਥੇ ਇੱਕ ਉਹ ਟਿਊਸ਼ਨ ਸੈਂਟਰ ਕਹਿ ਲਓ, ਉਹਨਾਂ ਨੂੰ ਗਾਈਡ ਕਰਨ ਲਈ ਉਹ ਵੀ ਖੋਲ੍ਹ ਰਹੇ ਹੈ। ਤਾਂ ਮਹਾਰਾਜ ਜੀ ਦਾ ਤਾਂ ਜ਼ਿੰਦਗੀ ਵੀ ਇਹ ਕਿ ਲੋਕ ਸੇਵਾ, ਪਰਮਾਰਥ ਸੇਵਾ, ਉਹਦੇ ਲਈ ਸਮਰਪਿਤ ਹੈ ਜੀ।
ਅਸੀਂ ਗੱਲ ਕਰੀਏ ਇਸ ਗੁਫ਼ਤਗੂ ਦੇ ਦੌਰਾਨ ਗੱਲ ਉੱਭਰ ਕੇ ਸਾਹਮਣੇ ਆਈ ਹੈ ਜਿਹੜੀ ਤੁਸੀਂ ਗੱਲਬਾਤ ਕੀਤੀ ਹੈ ਤੇ ਸਵਾਮੀ ਉਦੈਗਿਰੀ ਜੀ ਮਹਾਰਾਜ ਜੀ ਦੇ ਜਿਹੜੇ ਸਵਾਮੀ ਜੀ ਹੈ, ਵੱਡੇ ਮਹਾਰਾਜ ਸੀਗੇ ਬ੍ਰਹਮਲੀਨ ਸਵਾਮੀ ਬਸੰਤਗਿਰੀ ਜੀ ਮਹਾਰਾਜ, ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਇਹ ਜਿਹੜੇ ਕਾਰਜ ਚੱਲ ਰਹੇ ਆ, ਜਿਹਦੇ ਨਾਲ ਸਵਾਮੀ ਜੀ ਜਿਹੜੇ ਆ ਬੜੀ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜੇ ਕਰ ਰਹੇ ਆ। ਜਿਵੇਂ ਬੱਚਿਆਂ ਨੂੰ ਪਿਛਲੇ ਦਿਨੀ ਅਸੀਂ ਇਹ ਦੇਖਿਆ ਸੀਗਾ ਤੇ ਬੱਚਿਆਂ ਨੂੰ ਬੁੱਕਸ ਵੀ ਦਿੱਤੀਆਂ ਗਈਆਂ।
ਜੀ ਜੀ
ਤੇ ਹੋਰ ਵੀ ਕਈ ਜਿਹੜੇ ਕਾਰਜ ਜਿਹੜੇ ਜਨਹਿਤ ਦੇ ਕੀਤੇ ਜਾਂਦੇ ਸਵਾਮੀ ਜੀ ਵੱਲੋਂ। ਸੋ ਅਸੀਂ ਹੋਰ ਕੋਈ ਗੱਲ ਸੂਦ ਸਾਹਿਬ ਆਪਾਂ ਇਸ ਹਵਨ ਨੂੰ ਲੈ ਕੇ ਜਾਂ ਹੋਰ ਕਾਰਜਕ੍ਰਮ ਦੇ ਸੰਬੰਧ ਚ ਜਾਂ ਹੋਰ ਜਿਹੜੇ ਆਯੋਜਨ ਕੀਤੇ ਜਾਂਦੇ ਆ ਉਹਨਾਂ ਦੇ ਸੰਬੰਧ ਚ ਕੋਈ ਹੋਰ ਗੱਲ ਜਿਹੜੀ ਆ ਦਰਸ਼ਕਾਂ ਨੂੰ ਤੁਸੀਂ ਦੱਸਣੀ?
ਜਦੋਂ ਤੁਸੀਂ ਸਵਾਮੀ ਜੀ ਦੇ ਗੁਰੂ ਬ੍ਰਹਮਲੀਨ ਸਵਾਮੀ ਬਸੰਤਗਿਰੀ ਜੀ ਮਹਾਰਾਜ ਦੀ ਗੱਲ ਕੀਤੀ, ਜਿਵੇਂ ਕਿ ਮੈਂ ਹੁਣ ਕਹਿ ਵੀ ਚੁੱਕਾ, ਮਹਾਰਾਜ ਤਾਂ ਇਹ ਕਹਿੰਦੇ ਕਿ ਉਹਨਾਂ ਦੇ ਆਸ਼ੀਰਵਾਦ ਨਾਲ ਇਹ ਸਭ ਕੁਝ ਹੋ ਰਿਹਾ ਤੇ ਉਹਨਾਂ ਗੁਰੂ ਦੇ ਪ੍ਰਤੀ ਇਹਨਾਂ ਦੀ ਅਨੰਨਿਆ ਸ਼ਰਧਾ ਹੈਗੀ।
ਜੀ ਜੀ
ਤੇ ਉਹ ਅਜਨੋਹਾ ਜੀ, ਇਹ ਬਹੁਤ ਹੀ ਇੱਕ ਪ੍ਰਾਚੀਨ ਸਥਾਨ ਹੈ। ਇੱਥੇ ਸੱਤ ਸਮਾਧੀਆਂ ਹੋਰ ਹੈ ਜਿਹੜੇ ਕਿ ਮਹਾਰਾਜ ਬਸੰਤਗਿਰੀ ਤੋਂ ਪਹਿਲਾਂ ਹੀ ਸੱਤ ਇੱਥੇ ਮਹਾਪੁਰਸ਼ ਹੋਏ। ਤੁਸੀਂ ਆਪੇ ਹੀ ਦੇਖ ਲਓ ਕਿ ਕਿੰਨਾ ਪੁਰਾਣਾ ਸਥਾਨ ਹੈ। ਇਹਦਾ ਮੈਂ ਕਹਾਂ ਕਿ ਪਿੰਡ ਬਹੁਤ ਹੀ ਭਾਗਾਂ ਵਾਲਾ ਹੈਗਾ ਜਿੱਥੇ ਇਹੋ ਜਿਹਾ ਜਿੱਥੇ ਮਹਾਪੁਰਸ਼ ਵਿਰਾਜਦੇ ਰਹੇ ਨੇ। ਤਾਂ ਹੁਣ ਮਹਾਰਾਜ ਵੱਲੋਂ ਹੋਰ ਕੀ ਖਾਸ ਸੁਨੇਹਾ ਹੈਗਾ, ਮੈਂ ਯਦੁਨੰਦਨ ਜੀ ਗੁਪਤਾ ਜੀ ਨਾਲ ਪ੍ਰਾਰਥਨਾ ਕਰਾਂਗਾ ਉਹ ਅੱਗੇ ਆ ਕੇ ਸਾਨੂੰ ਦੱਸਣ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਪ੍ਰਾਚੀਨ ਸਿੱਧੇਸ਼ਵਰ ਮੰਦਿਰ ਦੇ ਅਨੰਨ ਭਗਤ ਤੇ ਸਵਾਮੀ ਉਦੈਗਿਰੀ ਜੀ ਦੇ ਭਗਤ ਹੈ ਜਿਹੜੇ ਸੇਵਾਦਾਰ ਜਿਹੜੇ ਭਗਤ ਹੈ ਅਨੁਰਾਗ ਸੂਦ ਜੀ, ਜਿਨ੍ਹਾਂ ਨੇ ਜਿਹੜਾ ਹਵਨ ਕੁੰਡ ਹੋ ਰਿਹਾ 1101, ਉਹਦੇ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਤੇ ਨਾਲ ਦੀ ਨਾਲ ਲੋਕਾਂ ਨੂੰ, ਸੰਗਤਾਂ ਨੂੰ ਅਪੀਲ ਵੀ ਕੀਤੀ ਹੈ ਵੀ ਇਹ 100 ਸਾਲ ਬਾਅਦ ਜਿਹੜਾ ਆਇਆ, ਇਦਾਂ ਦੇ ਕਾਰਜ ਜਿਹੜੇ ਆ ਬਹੁਤ ਘੱਟ, ਬੜੇ ਰੇਅਰ ਆਉਂਦੇ ਆ। ਸੋ ਸੰਗਤਾਂ ਨੂੰ ਵੱਧ ਤੋਂ ਵੱਧ ਚਾਹੀਦਾ, ਜਿੱਥੇ ਤੱਕ ਵੀ social media, print media, electronic media ਰਾਹੀਂ ਇਹ ਮੈਸੇਜ ਦਿੱਤਾ ਜਾਂਦਾ, ਉਹ ਜ਼ਰੂਰ ਮਹਾਪੁਰਸ਼ਾਂ ਦੇ ਨਾਲ, ਸਵਾਮੀ ਉਦੈਗਿਰੀ ਜੀ ਦੇ ਨਾਲ ਸਿੱਧੇਸ਼ਵਰ ਮੰਦਰ ਬਸੀ ਗੁਲਾਮ ਹੁਸੈਨ ਚ ਅਪਰੋਚ ਕਰਕੇ ਆਪਣਾ ਨਾਂ ਲਿਖਵਾਉਣ ਔਰ ਜਿਸ ਤਰ੍ਹਾਂ ਦੀ ਵੀ ਪੂਜਾ ਅਰਚਨਾ ਜਾਂ ਸਮੱਗਰੀ ਕਰਨੀ ਚਾਹੁੰਦੇ ਆ, ਮਹਾਰਾਜ ਦੱਸਦੇ ਆ, ਉਹ ਵੀ ਇੱਥੇ ਆ ਕੇ ਦੇਣ, ਤਾਂ ਕਿ ਉਹ ਜਿਹੜਾ ਵਿਸ਼ਵ ਸ਼ਾਂਤੀ ਹੇਤੂ ਜਾਂ ਲੋਕਾਂ ਦੀ ਹਿੱਤ, ਆਵਾਮ ਦੀ ਹਿੱਤ ਲਈ ਉਹਨਾਂ ਦਾ ਵੀ ਯੋਗਦਾਨ ਪੈ ਸਕੇ। ਦਾ ਵਾਰਤਾ ਲਈ ਬਸੀ ਗੁਲਾਮ ਹੁਸੈਨ ਸਿੱਧੇਸ਼ਵਰ ਮੰਦਰ ਤੋਂ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਾਹਿਬ।